ਪਿੰਡ ਮਰਗਿੰਦਪੁਰਾ ਵਿਖੇ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਗਿਆ। ਇਹ ਕੈਂਪ ਸਾਬਕਾ ਸਰਪੰਚ ਰਣਜੀਤ ਸਿੰਘ ਸੰਧੂ ਪਰਿਵਾਰ ਨੇ ਆਪਣੇ ਬੇਟੇ ਸਵਰਗੀ ਗੁਰਲਾਲ ਸਿੰਘ ਦੇ ਜਨਮ ਦਿਹਾੜੇ ਤੇ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਵੱਡੀ ਗਿਣਤੀ ਵਿੱਚ ਇਲਾਕੇ ਦੇ ਬਜ਼ੁਰਗਾਂ ਤੇ ਔਰਤਾਂ ਨੇ ਪਹੁੰਚ ਕੇ ਆਪਣੀਆਂ ਅੱਖਾਂ ਦੇ ਫ੍ਰੀ ਚੈੱਕਅਪ ਕਰਵਾਏ। ਇਸ ਮੌਕੇ ਗੱਲਬਾਤ ਕਰਦੇ ਹੋਏ ਅੱਖਾਂ ਦੇ ਬਹੁਤ ਹੀ ਸਪੈਸ਼ਲਿਸਟ ਅਕਾਲ ਸਹਾਇ ਦੇ ਡਾਕਟਰ ਪ੍ਰਭਜੀਤ ਸਿੰਘ ਨੇ ਕਿਹਾ ਕਿ ਇਸ ਕੈਂਪ ਵਿੱਚ ਅੱਖਾਂ ਦੀ ਚੈੱਕਅਪ ਕਰਕੇ ਜਿਨ੍ਹਾਂ ਬਜ਼ੁਰਗਾਂ ਮਾਤਾਵਾਂ ਦੀਆਂ ਅੱਖਾਂ ਬਣਨ ਵਾਲੀਆਂ ਹਨ, ਉਹਨਾਂ ਨੂੰ ਫ੍ਰੀ ਅਤੇ ਵਧੀਆ ਲੈਂਜ ਪਾਏ ਜਾਣਗੇ ਅਤੇ ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ। ਅੱਗੇ ਸਾਬਕਾ ਸਰਪੰਚ ਰਣਜੀਤ ਸਿੰਘ USA ਨੇ ਕਿਹਾ ਕਿ ਇਹ ਕੈਂਪ ਸਵਰਗੀ ਬੇਟੇ ਗੁਰਲਾਲ ਸਿੰਘ ਦੀ ਯਾਦ ਵਿੱਚ ਲਗਾਇਆ ਗਿਆ ਹੈ। ਇਲਾਕੇ ਦੇ ਬਜ਼ੁਰਗਾਂ, ਔਰਤਾਂ ਪਹੁੰਚ ਕੇ ਆਪਣੀਆਂ ਅੱਖਾਂ ਦੇ ਫ੍ਰੀ ਚੈੱਕਅਪ ਕਰਵਾ ਕੇ ਫ੍ਰੀ ਲੈਂਜ ਪਾਏ ਗਏ ਹਨ। ਕੈਂਪ ਵਿੱਚ ਦੂਰੋਂ ਨੇੜੋਂ ਆਉਣ ਵਾਲੀਆਂ ਸੰਗਤਾਂ ਵਾਸਤੇ ਗੁਰੂ ਕਾ ਅਤੁੱਟ ਲੰਗਰ ਵੀ ਚਲਾਇਆ ਗਿਆ। ਇਸ ਮੌਕੇ ਹਾਜ਼ਰ ਸਰਪੰਚ ਅਮੋਲਕ ਸਿੰਘ ਮਰਗਿੰਦਪੁਰਾ, ਅੰਮ੍ਰਿਤਪਾਲ ਸਿੰਘ ਮਰਗਿੰਦਪੁਰਾ, ਕਾਰਜ ਸਿੰਘ, ਗੁਰਲਾਲ ਸਿੰਘ, ਮਨਦੀਪ ਸਿੰਘ, ਮੋਹਨ ਸਿੰਘ, ਗੁਰਦਿਆਲ ਸਿੰਘ, ਗੁਰਬੀਰ ਸਿੰਘ, ਮਨਤੇਜ ਸਿੰਘ ਆਦਿ ਹਾਜ਼ਰ ਸਨ।
ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮੇਲੇ ਹਰ ਸੋਇ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮੇਲੇ ਹਰ ਸੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮੇਲੇ ਹਰ ਸੋਇ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮੇਲੇ ਹਰ ਸੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ।
ਜਿਹੜਾ ਕੈਂਪ ਲੱਗ ਰਿਹਾ ਵਾ, ਇਹ ਕਿਹਦੇ ਵੱਲੋਂ ਲੱਗ ਰਿਹਾ ਵਾ?
ਅੱਜ ਮਿਤੀ 20 ਜਨਵਰੀ 2025 ਨੂੰ ਇਹ ਕੈਂਪ ਸਵਰਗਵਾਸੀ ਸਰਦਾਰ ਗੁਰਲਾਲ ਸਿੰਘ ਜੀ ਸੰਧੂ USA, ਉਹਨਾਂ ਦੇ ਜਨਮ ਦਿਹਾੜੇ ਦੀ ਯਾਦ ਵਿੱਚ ਉਹਨਾਂ ਦੇ ਸਮੁੱਚੇ ਪਰਿਵਾਰ, ਸਾਡੇ ਸਤਿਕਾਰਯੋਗ ਸਰਪੰਚ ਸਰਦਾਰ ਰਣਜੀਤ ਸਿੰਘ ਜੀ ਸੰਧੂ, ਭੈਣ ਜੀ ਸਤਿੰਦਰ ਕੌਰ, ਸਰਦਾਰ ਅਮੋਲਕ ਸਿੰਘ ਜੀ ਤੇ ਸਮੁੱਚੇ ਹੀ ਸੰਧੂ ਪਰਿਵਾਰ ਵੱਲੋਂ ਸਰਦਾਰ ਗੁਰਲਾਲ ਸਿੰਘ USA ਦੀ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਇਹ ਕੈਂਪ ਲਗਾਇਆ ਜਾ ਰਿਹਾ ਹੈ। ਤੇ ਇਹ ਕੈਂਪ ਪੰਜਾਬ ਸਰਕਾਰ ਤੋਂ ਸਿਵਲ ਸਰਜਨ ਤਰਨਤਾਰਨ ਜੀ ਦੀ ਮਨਜ਼ੂਰੀ ਲੈਣ ਉਪਰੰਤ ਮਰੀਜ਼ਾਂ ਨੂੰ ਹਰ ਤਰ੍ਹਾਂ ਦੀ ਅੱਖਾਂ ਨਾਲ ਸੰਬੰਧਿਤ ਸੇਵਾ ਦੇਣ ਵਾਸਤੇ ਪੂਰੇ ਪ੍ਰਬੰਧ ਕੀਤੇ ਗਏ ਹਨ।
ਇਹ ਹੁਣ ਤੱਕ ਕਿੰਨੇ ਮਰੀਜ਼ ਇੱਥੇ ਆ ਚੁੱਕੇ, ਡਾਕਟਰ ਸਾਹਿਬ?
ਰਜਿਸਟ੍ਰੇਸ਼ਨ ਕਾਊਂਟਰ ਤੋਂ ਪੂਰਾ ਕਲੀਅਰ ਹੋਏਗਾ। ਮੇਰਾ ਖਿਆਲ ਹੈ 200 ਦੇ ਲਗਭਗ ਮਰੀਜ਼ ਆ ਚੁੱਕੇ ਹਨ, ਜਿਸ 'ਚੋਂ 50 ਤੋਂ ਵੱਧ ਮਰੀਜ਼ਾਂ ਦਾ ਚੈੱਕਅਪ ਕਰ ਦਿੱਤਾ ਗਿਆ ਹੈ।
ਤੇ ਜਿਹੜੇ ਆਪਰੇਸ਼ਨ ਅੱਜ ਹੀ ਹੋਣਗੇ?
ਨਹੀਂ ਜੀ, ਮਰੀਜ਼ਾਂ ਨੂੰ ਅਕਾਲ ਸਹਾਇ ਅੱਖਾਂ ਦਾ ਹਸਪਤਾਲ ਭਿੱਖੀਵਿੰਡ ਵਿਖੇ ਬੁਲਾ ਕੇ ਕੱਲ੍ਹ ਉਹਨਾਂ ਦੀ ਅੱਖਾਂ ਦੀ ਮੁਕੰਮਲ ਜਾਂਚ ਕੀਤੀ ਜਾਏਗੀ। ਅੱਖਾਂ ਨਾਲ ਤੇ ਸਰੀਰ ਨਾਲ ਸੰਬੰਧਿਤ ਟੈਸਟ ਹੋਣਗੇ। ਜਿਹੜੇ ਮਰੀਜ਼ ਮੈਡੀਕਲੀ ਤੌਰ ਤੇ ਫਿੱਟ ਪਾਏ ਗਏ, ਉਹਨਾਂ ਦੇ 22 ਤਰੀਕ ਨੂੰ ਅਕਾਲ ਸਹਾਇ ਹਸਪਤਾਲ ਭਿੱਖੀਵਿੰਡ ਵਿਖੇ ਲੈਂਜ ਪਾ ਕੇ, ਦੂਰਬੀਨ ਨਾਲ ਫੇਕੋ ਸਰਜਰੀ ਰਾਹੀਂ ਫੋਲਡੇਬਲ ਲੈਂਜ ਪਾ ਕੇ ਵਧੀਆ ਜਿਹੜੀ ਨਵੀਨਤਮ ਤਕਨੀਕ ਹੈ, ਉਹਦੇ ਨਾਲ ਆਪਰੇਸ਼ਨ ਕੀਤੇ ਜਾਣਗੇ।
ਇਹ ਜਿਹੜੇ ਲੈਂਜ ਫ੍ਰੀ ਪਏ ਜਾਣਗੇ?
ਬਿਲਕੁਲ ਜੀ, ਦਵਾਈਆਂ, ਲੈਂਜ, ਜਿਹੜੀਆਂ ਮਰੀਜ਼ਾਂ ਨੂੰ ਕਾਲੀਆਂ ਐਨਕਾਂ ਦਿੱਤੀਆਂ ਜਾਣਗੀਆਂ, 40 ਦਿਨ ਤੱਕ ਉਹਨਾਂ ਦਾ ਇਲਾਜ ਚੱਲਣਾ ਹੈ। ਲੈਂਜ ਵਾਲੇ ਮਰੀਜ਼ਾਂ ਦਾ ਸਾਰਾ ਕੁਝ ਸੰਧੂ ਪਰਿਵਾਰ ਵੱਲੋਂ ਸਪਾਂਸਰ ਕੀਤਾ ਗਿਆ ਤੇ ਸਾਰਾ ਕੁਝ ਬਿਲਕੁਲ ਫ੍ਰੀ ਹੋਵੇਗਾ।
ਆਓ ਆਪਾਂ ਗੱਲ ਕਰਦੇ ਹਾਂ ਸਾਬਕਾ ਸਰਪੰਚ ਰਣਜੀਤ ਸਿੰਘ ਯੂਕੇ। ਸਰਪੰਚ ਸਾਹਿਬ ਜੀ, ਇਹ ਜਿਹੜਾ ਕੈਂਪ ਲੱਗ ਰਿਹਾ ਵਾ, ਇਹ ਬੇਟੇ ਦੀ ਯਾਦ ਵਿੱਚ ਲੱਗ ਰਿਹਾ?
ਹਾਂਜੀ, ਬੇਟੇ ਦੀ ਯਾਦ ਵਿੱਚ। ਗੁਰਲਾਲ ਦੀ, ਮੇਰੇ ਬੇਟੇ ਦੀ ਡੈਥ 2019 4 ਅਗਸਤ ਨੂੰ ਹੋਈ ਸੀ। ਉਹਦੀ ਛੇਵੀਂ ਬਰਸੀ ਆ, 6 ਸਾਲ ਹੋ ਗਏ ਉਹਨਾਂ ਦੀ ਡੈਥ ਹੋਈ ਨੂੰ। ਪਰ ਅਸੀਂ ਉਹਦਾ ਜਦੋਂ ਲਾਉਂਦੇ ਆ ਕੈਂਪ, ਕੋਈ ਡੋਨੇਟ ਕਰਦੇ ਆ, ਕੁਛ ਵੀ ਕਰਦੇ ਆ, 20 ਜਨਵਰੀ ਨੂੰ ਉਹਦਾ ਬਰਥਡੇ ਆ, ਮਤਲਬ 20 ਜਨਵਰੀ ਨੂੰ ਬਰਥਡੇ ਮਨਾਉਂਦੇ। ਐਤਕੀ ਪਿਛਲੀ ਵਾਰੀ ਉਹ ਕੰਬਲ ਡੋਨੇਟ ਕੀਤੇ ਸੀ। ਐਤਕੀ ਫਿਰ ਮੈਂ ਡਾਕਟਰ ਸਾਹਿਬ ਨਾਲ ਸਲਾਹ ਕਰਕੇ ਤੇ ਅਸੀਂ ਆ ਵੀ ਅੱਖਾਂ ਦਾ ਫ੍ਰੀ ਕੈਂਪ ਲਾਈਏ ਤੇ ਲੋਕਾਂ ਨੂੰ ਸਹੂਲਤ ਮਿਲੇ, ਲੋਕਾਂ ਨੂੰ ਨਿਗਾਹ ਦਾ ਮਿਲੇ ਪਰਿਵਾਰ ਨੂੰ।
ਬੜਾ ਤਕੜਾ ਉਪਰਾਲਾ ਵਾ ਸੰਧੂ ਪਰਿਵਾਰ ਵੱਲੋਂ, ਗਰੀਬਾਂ ਦੀਆਂ ਫ੍ਰੀ ਕੈਂਪ ਲੱਗ ਰਿਹਾ ਵਾ। ਇਸ ਆਪਣੇ ਮੌਜੂਦਾ ਸਰਪੰਚ ਸਰਦਾਰ ਅਮੋਲਕ ਸਿੰਘ ਜੀ ਸੰਧੂ ਪਰਿਵਾਰ ਵੱਲੋਂ ਬਹੁਤ ਹੀ ਇੱਕ ਸ਼ਲਾਘਾਯੋਗ ਵਾਲੀ ਗੱਲ ਹੈ ਕਿ ਜਿਹੜਾ ਇਹ ਗਰੀਬਾਂ ਵਾਸਤੇ ਇੱਕ ਫ੍ਰੀ ਕੈਂਪ ਲਾ ਕੇ ਅੱਖਾਂ ਦੇ ਲੈਂਜ ਪਾਏ ਜਾ ਰਹੇ ਆ, ਸਭ ਕੁਝ ਫ੍ਰੀ। ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮੇਲੇ ਹਰ ਸੋਇ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮੇਲੇ ਹਰ ਸੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮੇਲੇ ਹਰ ਸੋਇ।
ਬੀਬੀ ਜੀ, ਕਿਹੜੇ ਪਿੰਡ ਤੋਂ ਆਏ?
ਮੂਰਖ ਮੁਗਧ
ਅੱਖਾਂ ਚੈੱਕਅਪ ਕਰਾਉਣਾ ਹੈ?
ਕਰ ਕਿਰਪਾ ਮੇਲੇ ਹਰ ਸੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ।
ਕਿਹੜੇ ਪਿੰਡ ਤੋਂ ਆਏ ਅੱਖਾਂ ਚੈੱਕਅਪ ਕਰਾ ਲਈਆਂ?
ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ।
ਕੀ ਕਹਿੰਦੇ ਪ੍ਰਸ਼ਨ ਦੀ ਇਤਨੀ ਜ਼ਰੂਰਤ। ਕਿਹੜੇ ਪਿੰਡ ਤੋਂ ਆਏ ਬੀਬੀ? ਚੈੱਕਅਪ ਹੋ ਗਿਆ? ਕੀ ਡਾਕਟਰਾਂ ਦੱਸਿਆ?
ਮੈਂ ਮਨ ਤਨ ਬਿਰਹਉ ਅਤ ਅਗਲਾ, ਕਿਉ ਪ੍ਰੀਤ ਮਿਲੈ ਘਰ ਆਏ।
ਠੀਕ ਹੈ। ਚੈੱਕਅਪ ਹੋ ਗਿਆ? ਕੀ ਡਾਕਟਰਾਂ ਦੱਸਿਆ?
ਮੈਂ ਮਨ ਤਨ ਬਿਰਹਉ ਅਤ ਅਗਲਾ, ਕਿਉ ਪ੍ਰੀਤ ਮਿਲੈ ਘਰ ਆਏ।
ਅਜੀਤ ਸਿੰਘ।
ਜਾਂ ਦੇਖਾਂ ਪ੍ਰਭ ਆਪਣਾ, ਪ੍ਰਭ ਦੇਖਿਆ ਦੁਖ ਜਾਏ।
ਜਾਂ ਦੇਖਾਂ ਪ੍ਰਭ ਆਪਣਾ, ਪ੍ਰਭ ਦੇਖਿਆ ਦੁਖ ਜਾਏ। ਜਾਇ ਪੁੱਛਾਂ ਤਿਨ ਸੱਜਣਾ, ਜਾਇ ਪੁੱਛਾਂ ਤਿਨ ਸੱਜਣਾ, ਪ੍ਰਭ ਕਿਤ ਬਿਦ ਮਿਲੈ ਮਿਲਾਏ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ।